ਆਪਣੀ ਔਲਾਦ ਦੇ ਅੰਨ੍ਹੇ ਮੋਹ ਵਿੱਚ ਤੀਜੀ ਧਿਰ ਦੇ ਵਿਨਾਸ਼ ਦੀ ਕਥਾ ਕਰੇਗੀ ਮਸ਼ਹੂਰ ਦੁਆਬੇ ਦੀ ਫਿਲਮ ਇਲਜ਼ਾਮ।
ਆਹ ਗਲਾਸੀ ਤਿੰਨ ਕੀ ਵਾ ਪਾਓ।
ਲੈ ਬਈ ਗਾਮਿਆ, ਓ ਵੀਰਾ ਮੇਰਿਆ,
ਉਹ ਬਸ ਬਸ, ਉਹ ਬਸ ਕਰੋ, ਬਸ ਕਰੋ, ਬਸ ਕਰੋ, ਬਸ ਪਾਓ ਪਾਣੀ।
ਉਹ ਪੈਣ ਦੇ, ਪਾਣੀ ਵੀ ਪਾ ਲਾ ਇਹ ਚ, ਲਾ ਪੈਗ।
ਉਹ ਸਰਦਾਰ ਜੀ ਤੁਸੀਂ ਲਾਓ ਪਹਿਲਾਂ, ਮੇਰੇ ਭਰਾ ਆ ਤੁਸੀਂ, ਫੜੋ।
ਉਹ ਆਪਾਂ ਤਾਂ ਇੱਕੋ ਹੀ ਗਲਾਸ ਚ ਪੈਗ ਲਾ ਦੇ, ਤੂੰ ਪਹਿਲਾਂ ਲਾ ਲਿਆ ਜਾਂ ਮੈਂ ਪਹਿਲਾਂ ਲਾ ਲਿਆ, ਕੋਈ ਫਰਕ ਥੋੜਾ ਆ।
ਨਹੀਂ ਤੂੰ ਲਾ ਪਏ, ਲਾਓ
ਲੈ ਫਿਰ ਜੇ ਤੂੰ ਕਹਿੰਦਾ ਹੀ ਆ ਭਰਾ ਮੇਰੇ,
ਲਾਓ ਲਾਓ। ਕੌੜੀਆ ਕੌੜੀਆ ਨਹੀਂ ਲਈ ਓਏ। ਫੜੋ।
ਲੈ ਗਾਮੇ, ਪੀ ਜਾ ਪੈਗ ਸਾਰਾ।
ਆ ਲਓ, ਮੂੰਹ ਠੀਕ ਕਰ ਲਓ ਪਿਆਜ਼ ਨਾਲ।
ਉਹ ਬੱਲੇ, ਤੇ
ਆ
ਉਹ ਦੇਖ ਬਈ ਗਾਮਿਆ,
ਹੂੰ
ਅੱਜ ਪੱਚੀ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਇਕੱਠਿਆਂ। ਤੇਰਾ ਤੇ ਮੇਰਾ ਰਿਸ਼ਤਾ ਸੀਰੀ ਤੇ ਮਾਲਕ ਵਾਲਾ ਰਿਸ਼ਤਾ ਨਹੀਂ, ਉਹ ਖੂਨ ਦਾ ਰਿਸ਼ਤਾ ਭਰਾਵਾਂ ਵਾਲਾ ਰਿਹਾ, ਖੂਨ ਦਾ ਰਿਸ਼ਤਾ। ਉਹ ਗਾਮਿਆ, ਮੈਨੂੰ ਤਾਂ ਉਹ ਵੀ ਦਿਨ ਯਾਦ ਆ, ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਜਦੋਂ ਪਾਣੀ ਦੇ ਨੱਕੇ ਬਦਲੇ ਮੈਨੂੰ ਕਰਤਾਰੇ ਨੇ ਗਾਲ ਕੱਢੀ ਸੀ। ਤੂੰ ਸਹਾਰ ਨਹੀਂ ਸਕਿਆ ਮੇਰੀ ਬੇਇੱਜ਼ਤੀ ਮੇਰਿਆ ਵੀਰਾ।
ਉਹ ਮੇਰਾ ਤਾਂ ਖੂਨ ਖੋਲ ਉੱਠਿਆ ਉਦੋਂ ਬਈ ਮੇਰੇ ਵੱਡੇ ਭਰਾ ਨੂੰ ਇਹਨੇ ਗਾਲ ਕੱਢੀ ਤਾਂ ਮੈਂ ਕਹੀ ਮਾਰ ਕੇ ਉਹਦਾ ਸਿਰ ਪਾੜ ਦਿੱਤਾ।
ਨਹੀਂ ਭੁੱਲਦੀ ਵੀਰਿਆ ਗੱਲ ਉਹ, ਮੇਰੇ ਆ ਮਨ 'ਚ ਵਸੀ ਆ ਗੱਲ ਇਹ। ਇਸੇ ਕਰਕੇ ਉਦੋਂ ਤੋਂ ਮੇਰੇ ਦਿਮਾਗ 'ਚ ਗੱਲ ਵਾ ਇਹ ਭਈ ਮੇਰਾ ਇਹ ਸੀਰੀ ਨਹੀਂ, ਮੇਰਾ ਭਰਾ ਆ, ਭਰਾ।
ਭਰਾ ਆ, ਭਰਾ ਆ, ਆਪਾਂ ਭਰਾ
ਹਾਂ, ਪਾ ਪੈਗ।
ਆ।
ਬਈ ਗਾਮਿਆ, ਕਿੱਥੇ ਦੇਵਾਂਗੇ ਤੇਰਾ ਲੇਖਾ ਉਮਰ ਭਰ।
ਕੋਈ ਗੱਲ ਨਹੀਂ ਸਰਦਾਰ ਜੀ।
ਗਾਮਿਆ, ਇਦਾਂ ਕਰਦੇ ਆ, ਆਪਾਂ ਹੁਣ ਚਲੀਏ।
ਚੰਗਾ ਸਰਦਾਰ ਜੀ।
ਚੱਲ।
ਸ਼ਾਹ ਜੀ, ਰਾਮ ਰਾਮ।
ਵਾਹ ਵੇ ਰੁਲਦੂ, ਕਿੱਦਾਂ ਆਏ ਹੋਏ?
ਸ਼ਾਹ ਜੀ, ਤੁਹਾਡੀ ਦਇਆ ਨਾਲ ਲੜਕੇ ਨੂੰ ਦੂਸਰਾ ਸਾਲ ਕਾਲਜ ਵਿੱਚ ਆ। ਜਦੋਂ ਨੌਕਰੀ ਲੱਗ ਗਿਆ, ਲਹਿਰਾਂ ਵਹਿਰਾਂ ਹੋ ਜਾਣਗੀਆਂ।
ਵੇਖ ਵੇ ਰੁਲਦੂ, ਤੇਰੇ ਕੋਲੋਂ ਪਿਛਲੇ ਪੈਸੇ ਤਾਂ ਮੋੜੇ ਨਹੀਂ ਗਏ, ਤੂੰ ਹੋਰ ਲੈਣ ਆ ਗਿਆ।
ਸ਼ਾਹ ਜੀ, ਹੁਣ ਤਾਂ ਤੁਹਾਡੇ ਰੱਖਣ ਦੇ ਹੀ ਆ। ਨਿਆਣੇ ਦੀ ਪੜ੍ਹਾਈ ਅੱਧ ਵਿਚਕਾਰ ਗਈ ਆ। ਪਾਈ ਪਾਈ ਦਾ ਹਿਸਾਬ ਵਿਆਜ ਸਮੇਤ ਕਰਾਂਗੇ, ਬਸ ਪੜ੍ਹਾਈ ਪੂਰੀ ਕਰਾ ਦਿਓ।
ਵੇਖ ਵੇ ਰੁਲਦੂ, ਪੈਲੀ ਤੇਰੇ ਕੋਲ ਹੈ ਨਹੀਂ, ਘਰ ਤੇਰਾ ਪਹਿਲਾਂ ਹੀ ਗਹਿਣੇ ਪਿਆ, ਨਿਆਣਿਆਂ ਦਾ ਕਿਆ ਪਤਾ ਕੱਲ੍ਹ ਨੂੰ ਕੰਮ ਧੰਦੇ ਲੱਗ ਕੇ ਤੇਰਾ ਆਖਾ ਮੰਨਣ ਜਾਂ ਨਾ ਮੰਨਣ।
ਸ਼ਾਹ ਜੀ, ਤੁਹਾਡੇ ਰੱਖਣ ਦੇ ਹੀ ਆ। ਬੱਚੇ ਦੀ ਪੜ੍ਹਾਈ ਅੱਧ ਵਿਚਕਾਰ ਚਲੀ ਗਈ ਆ। ਨੌਕਰੀ ਲੱਗਦੇ ਸਾਰ ਤੁਹਾਡੀ ਰਕਮ ਪਾਈ ਪਾਈ ਮੋੜ ਦਿਆਂਗੇ।
ਤੇਰੇ ਕੋਲ ਪਿਛਲੇ ਪੈਸੇ ਤਾਂ ਮੋੜੇ ਨਹੀਂ ਗਏ, ਤੂੰ ਹੋਰ ਲੈਣ ਆ ਗਿਆ। ਚੱਲ ਬਾਹਰ ਤੂੰ, ਚੱਲ ਭਰਾਵਾ ਬਾਹਰ ਚੱਲ, ਸਰਦਾਰ ਜੀ ਆਏ, ਤੂੰ ਗੱਲ ਕਰ ਬਾਹਰ ਚੱਲ ਜਾ, ਬਾਹਰ ਚੱਲ।
ਬੱਚੇ ਦੀ ਪੜ੍ਹਾਈ ਅੱਧ ਵਿਚਕਾਰ ਆ ਜੀ ਬੱਚੇ ਦੀ ਪੜ੍ਹਾਈ, ਪਾਈ ਪਾਈ ਮੋੜ ਦਿਆਂਗੇ ਜੀ ਤੁਹਾਡੀ।
ਉਹ ਚਲੋ ਯਾਰ, ਚਲੋ ਜੀ, ਚਲੋ ਚਲੋ ਜੀ, ਹੋਰ ਉਹ ਬੈਠੋ ਸਰਦਾਰ ਜੀ।
ਲਾਲਾ ਜੀ, ਕਰਾ ਲਓ ਸਾਈਨ।
ਉਹ ਸੈਨਾਂ ਨੂੰ ਕੋਈ ਗੱਲ ਨਹੀਂ, ਸੈਨ ਕਿਤੇ ਦੌੜੇ ਆ, ਲੈ ਮਾਰ ਲੈ ਘੁੱਗੀ ਮਾਰੀਏ, ਤੂੰ ਵੀ ਮਾਰ ਲੈ ਹਾਲਾ।
ਉਹ ਚੱਲ, ਬੰਦੇ ਦਾ ਕੋਈ ਵਸਾਹ ਹੁੰਦਾ, ਸਬੂਤ ਰਹਿ ਜਵੇ।
ਉਹ ਲੈ ਕੋਈ ਗੱਲ ਨਹੀਂ, ਆ ਕੋਈ ਸਬੂਤ ਸਬੂਤ ਆ,
ਓਦਾਂ ਤਾਂ ਲਾਲਾ ਜੀ ਤੁਸੀਂ ਸਾਡੇ ਬੜੇ ਵਿਸ਼ਵਾਸ ਪਾਤਰ ਆ।
ਇੱਥੇ ਕਮਾ ਦੇ ਤੂੰ। ਲਓ
ਆ ਲੈ ਚੱਕ ਲਿਆ ਲਾਲਾ।
ਆ ਚਾਰ ਲੱਖ, ਆ ਚੱਕ ਦੋ ਲੱਖ, ਛੇ ਲੱਖ। ਮਾਰੇ ਹੱਥ ਮਾਰ ਲੱਗਣ ਲਾ ਮਾਰੇ।
ਉਹ ਲਾਲਾ, ਬੈਂਕਾਂ ਦੇ ਵਿੱਚੋਂ ਗਿਣਿਓ ਆਉਂਦੇ ਆ, ਨਾਲੇ ਤੇਰੇ ਨਾਲ ਤਾਂ ਪਹਿਲਾਂ ਦੇ ਕੰਮ ਚੱਲਦਾ, ਤੇਰੇ ਨਾਲ ਦਾ ਵਿਸ਼ਵਾਸ ਹੋਰ ਕਿਹਦੇ ਕਿਹਦੇ ਨਾਲ ਆ ਸਾਡਾ?
ਨਹੀਂ ਉਹ ਤਾਂ ਸਹੀ ਹੈ, ਨਹੀਂ ਕੋਈ ਨੀ, ਕੋਈ ਆਂਦੇ ਜਾਂਦੇ ਰਿਹਾ ਕਰੋ ਏਦਾਂ ਹੀ, ਮਿਲਦੇ ਜੁਲਦੇ।
ਆ ਲੈ। ਚੰਗਾ ਲਾਲਾ ਫਿਰ।
ਓਕੇ ਜੀ, ਓਕੇ।
ਗਰੀਬਾਂ ਦੀ ਵੀ ਕਾਹਦੀ ਜ਼ਿੰਦਗੀ। ਵਿਚਾਰਾ ਕਿਵੇਂ ਉਧਾਰ ਲੈਣ ਲਈ ਮਨੀਮ ਅੱਗੇ ਤਰਲੇ ਕਰਦਾ ਪਿਆ ਸੀ। ਮਨੀਮ ਨੇ ਵੀ ਜਲੀਲ ਕਰਨ ਦੀ ਕੋਈ ਕਸਰ ਨਹੀਂ ਛੱਡੀ। ਇੱਥੇ ਗਰੀਬ ਆਦਮੀ ਦਾ ਤਾਂ ਜਿਉਣਾ ਦੂਭਰ ਹੋਇਆ ਪਿਆ। ਰੁਲਦੋ, ਮੈਨੂੰ ਬੜਾ ਦੁੱਖ ਹੋਇਆ, ਤੈਨੂੰ ਲੋੜ ਸੀ। ਕਿੰਨੇ ਕੁ ਨਾਲ ਸਰਦਾ?
ਦਸ ਕੁ ਹਜ਼ਾਰ ਨਾਲ ਸਰ ਜਾਣਾ ਜੀ, ਮਜਬੂਰੀ ਆ ਜੀ।
ਚਲੋ ਦਸ ਹਜ਼ਾਰ ਤਾਂ ਮੇਰੇ ਕੋਲ ਪਹਿਲਾਂ ਹੈਗਾ। ਆ ਲੈ। ਮੁੰਡੇ ਨੂੰ ਪੜ੍ਹਾ, ਪਰਮਾਤਮਾ ਕਈ ਵਾਰੀ ਬੱਚਿਆਂ ਤੇ ਕਿਰਪਾ ਕਰਦੇ ਆ, ਉਤਰਦੇ ਰਹਿੰਦੇ ਆ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਜੀ। ਠੀਕ ਹੈ ਜੀ,
ਪੜ੍ਹਾ ਬੱਚਿਆਂ ਨੂੰ ਖੁਸ਼ੀ ਨਾਲ ਤੇ ਲੈ ਜਾ, ਕੋਈ ਗੱਲ ਨਹੀਂ।
ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਅਹਿਸਾਨ ਹੋ ਜੀ।
ਨਹੀਂ, ਉਹ ਪਰਮਾਤਮਾ ਦਾ, ਪਰਮਾਤਮਾ ਦੇਣ ਵਾਲਾ। ਚਲੋ ਜਾਓ ਤੁਸੀਂ, ਕਰੋ ਆਪਣੇ ਬੱਚੇ ਨੂੰ। ਲੋਕ ਧਾਰਮਿਕ ਸਥਾਨਾਂ ਦੀਆਂ ਬਿਲਡਿੰਗਾਂ 'ਤੇ ਨਾਲੇ ਵਿਆਹਾਂ 'ਤੇ ਬੇਲੋੜਾ ਹੱਦ ਤੋਂ ਜ਼ਿਆਦਾ ਖਰਚ ਕਰ ਦਿੰਦੇ ਨੇ, ਪਰ ਗਰੀਬ ਅਤੇ ਅਸਲੀ ਲੋੜਵੰਦ ਨੂੰ ਉਧਾਰ ਦੇਣ ਲਈ ਵੀ ਜਲੀਲ ਕਰਦੇ ਨੇ।
ਸੁੱਤਾ ਪਿਆ। ਪੈਸੇ, ਦਸ ਪੈਸੇ। ਬਣ ਗਈ ਗੱਲ। ਇਹਨੂੰ ਸੁੱਤਾ ਰਹਿਣ ਦੇ, ਠੀਕ ਆ? ਤੇ ਗੱਡੀ ਲੈਣੀ ਆ, ਲੈ ਲਾ ਹੁਣ ਗੱਡੀ, ਠੀਕ ਆ? ਆ ਲੈ ਫੜ, ਲੈ ਜਾ, ਲੈ ਜਾ। ਚੱਲ ਚਲੀਏ ਅੰਦਰ, ਚੱਲ।
ਮੈਂ ਕਿਹਾ ਜੀਤੋ, ਕੀ ਕਰਦੀ ਆ?
ਹਾਂਜੀ, ਆਈ। ਆ ਗਏ ਤੁਸੀਂ?
ਮੈਂ ਤਾਂ ਆ ਗਿਆ। ਮੈਂ ਆੜਤੀਏ ਕੋਲੋਂ ਪੈਸੇ ਛੇ ਲੱਖ ਲੈ ਕੇ ਆਇਆ ਸੀ, ਇੱਥੇ ਮੈਂ ਲਿਫਾਫਾ ਮੇਰਾ ਪਿਆ ਸੀ, ਕਿੱਥੇ ਗਿਆ ਉਹ?
ਲਫਾਫਾ? ਭਲਾ ਕਿਹੜਾ ਲਫਾਫਾ?
ਮੈਂ ਅਜੇ ਆ ਕੇ ਹੁਣ ਤਾਂ ਸੁੱਤਾ। ਮੈਂ ਕੋਲ ਰੱਖਿਆ ਸੀ ਆਪਣੇ ਇੱਥੇ। ਕਿਹਨੇ ਦੇਖਿਆ ਇੱਥੇ? ਤੁਸੀਂ ਆ ਇੱਥੇ, ਹੋਰ ਕੌਣ ਆ?
ਮੈਂ ਤਾਂ ਇੱਥੇ ਕੋਈ ਥੈਲਾ ਥੂਲਾ ਨਹੀਂ ਦੇਖਿਆ ਤੁਹਾਡਾ।
ਉਹ ਥੈਲਾ ਨਹੀਂ, ਲਿਫਾਫੇ ਦੇ ਵਿੱਚ ਲਪੇਟਿਆ ਸੀ। ਪੁੱਤ ਮਨਪ੍ਰੀਤ, ਉਹ ਤਾਂ ਆਈ ਮੇਰੇ ਕੋਲ ਨੂੰ।
ਹਾਂਜੀ ਡੈਡੀ ਜੀ।
ਉਹ ਤਾਂ ਇੱਥੇ ਮੈਂ ਲਿਫਾਫਾ ਰੱਖਿਆ ਸੀ ਛੇ ਲੱਖ ਦਾ, ਮੈਂ ਮੰਡੀ ਤੋਂ ਲੈ ਕੇ ਆਇਆ ਸੀ ਪੈਸੇ। ਤੇਰੀ ਮੰਮੀ ਨੂੰ ਤਾਂ ਪਤਾ ਨਹੀਂ ਹੈਗਾ, ਤੂੰ ਤਾਂ ਨਹੀਂ ਦੇਖਿਆ ਕਿਤੇ?
ਡੈਡੀ ਜੀ, ਮੈਂ ਨਹੀਂ ਦੇਖਿਆ ਕਿੱਥੇ।
ਫਿਰ ਜੋਰੇ ਨੂੰ ਪਤਾ ਹੋਣਾ, ਜੋਰੇ ਨੂੰ ਭੇਜ।
ਲੈ ਭਲਾ ਮੇਰਾ ਪੁੱਤ ਏਦਾਂ ਦਾ, ਜੇ ਉਹਨੂੰ ਲੋੜ ਹੁੰਦੀ ਆਪੇ ਮੰਗ ਲੈਣੇ ਸੀ ਉਹਨੇ।
ਭਲਾ ਆਪਣੇ ਚਾਰਾਂ ਤੋਂ ਇਲਾਵਾ ਇੱਥੇ ਘਰ 'ਚ ਹੈ ਵੀ ਕੌਣ ਆ ਇੱਥੇ? ਤੂੰ ਜੋਰੇ ਨੂੰ ਬੁਲਾ, ਮੈਂ ਪੁੱਛਾਂ।
ਲੈ ਆਪਣੇ ਤੋਂ ਇਲਾਵਾ ਇਸ ਘਰ ਵਿੱਚ ਉਹ ਗਾਮਾ ਸੀਰੀ ਵੀ ਤਾਂ ਰਹਿੰਦਾ ਹੀ ਆ। ਮੈਨੂੰ ਲੱਗਦਾ ਹੀ ਨਹੀਂ, ਮੈਨੂੰ ਪੱਕਾ ਯਕੀਨ ਆ ਇਹ ਉਹਦੇ ਤੋਂ ਇਲਾਵਾ ਇਸ ਘਰ ਵਿੱਚ ਆਉਂਦਾ ਹੀ ਕੌਣ ਆ।
ਜੇ ਇਹ ਗੱਲ ਦੁਬਾਰਾ ਤੇਰੀ ਜ਼ੁਬਾਨ ਤੇ ਆਈ ਤਾਂ ਜੀਭ ਖਿੱਚ ਦੂੰ ਤੇਰੀ ਮੈਂ।
ਡੈਡੀ ਜੀ, ਕਿਉਂ ਸਾਰੇ ਟੱਬਰ ਨੂੰ ਗਾਲਾਂ ਕੱਢਣ ਲੱਗੇ ਹੋਏ ਹੋ? ਜਿਹਨੇ ਇਹ ਕੰਮ ਕੀਤਾ ਉਹਨੂੰ ਮੈਂ ਆਪਣੀ ਅੱਖੀਂ ਵੇਖਿਆ।
ਨਾ ਕਿਹਨੇ ਕੀਤਾ ਇਹ ਕੰਮ? ਸਿੱਧਾ ਸਿੱਧਾ ਕਿਉਂ ਨਹੀਂ ਦੱਸਦਾ?
ਜਦੋਂ ਮੈਂ ਕਾਲਜ ਤੋਂ ਆਇਆ ਤਾਂ ਗਾਮਾ ਚਾਚਾ ਕੱਛ ਵਿੱਚ ਝੋਲਾ ਲੈ ਕੇ ਜਾਂਦਾ ਸੀ।
ਦੇਖ ਬਈ ਗੁਰਦੇਵ ਸਿਆਂ, ਪੁੱਛੇ ਬਿਨਾਂ ਤਾਂ ਪਤਾ ਨਹੀਂ ਲੱਗਣਾ, ਪਰ ਮੈਂ ਗਾਮੇ ਨੂੰ ਕਿਵੇਂ ਪੁੱਛਾਂ? ਨਹੀਂ ਨਹੀਂ, ਮੈਂ ਕਿਵੇਂ ਪੁੱਛ ਸਕਦਾ? ਮੇਰਾ ਐਡਾ ਵਿਸ਼ਵਾਸ ਪਾਤਰ, ਐਨਾ ਅਣਖੀਲਾ, ਪੱਚੀ ਸਾਲਾਂ ਤੋਂ ਕਦੇ ਕਿਸੇ ਤਰ੍ਹਾਂ ਦਾ ਗਲਤ ਕੰਮ ਨਹੀਂ ਕੀਤਾ। ਹਾਂ, ਮੇਰਾ ਖੂਨ ਵੀ ਝੂਠ ਨਹੀਂ ਬੋਲ ਸਕਦਾ। ਮੇਰੇ ਮੁੰਡੇ ਨੇ ਵੀ ਮੈਨੂੰ ਕਿਹਾ। ਮੇਰਾ ਮੁੰਡਾ ਤਾਂ ਝੂਠ ਬੋਲ ਨਹੀਂ ਸਕਦਾ, ਪਰ ਗਾਮਾ ਵੀ ਚੋਰੀ ਕਦੇ ਨਹੀਂ ਕਰ ਸਕਦਾ। ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੀ ਤਾਂ ਯਾਰੀ ਵੀ ਗਈ ਤੇ ਮੇਰਾ ਘਰ ਵੀ ਲੁੱਟਿਆ ਗਿਆ। ਕਿ ਪੈਸੇ ਗਾਮੇ ਨੇ ਚੁੱਕੇ ਨੇ। ਗੁਰਦੇਵ ਸਿਆਂ, ਇੱਦਾਂ ਨਹੀਂ ਗੱਲ ਬਣਨੀ, ਪੁੱਛਣਾ ਤਾਂ ਪਏਗਾ ਹੀ। ਦੇਖ ਗੁਰਦੇਵ ਸਿਆਂ, ਇੱਦਾਂ ਕਰ, ਇੱਕੋ ਇੱਕ ਹੱਲ ਆ, ਚਾਰ ਪੰਜ ਪੈਗ ਵੱਡੇ ਵੱਡੇ ਲਾ, ਫਿਰ ਆਪਣਾ ਪੁੱਛਣ ਜੋਗਾ ਜਿਗਰਾ ਤੇਰਾ ਬਣੇਗਾ, ਫਿਰ ਪੁੱਛੀ ਉਹਨੂੰ ਜਾ ਕੇ। ਗੁਰਦੇਵ ਸਿਆਂ, ਗੱਲ ਇਹ ਵੀ ਆ, ਮੇਰਾ ਖੂਨ ਜਿਹੜਾ ਮੇਰਾ ਮੁੰਡਾ ਆ, ਉਹ ਵੀ ਝੂਠ ਨਹੀਂ ਬੋਲ ਸਕਦਾ।
ਆ ਜਾ ਸਰਦਾਰਾ, ਬੜਾ ਡਾਵਾਂ ਡੋਲ ਹੋਈ ਫਿਰਦਾ। ਅਰੇ ਆ ਜਾ, ਬਹਿ ਜਾ।
ਕੀ ਦੱਸਾਂ, ਘਰਾਂ ਦੀਆਂ ਕਈ ਗੱਲਾਂ ਹੁੰਦੀਆਂ ਬੰਤਿਆ।
ਉਹ ਆ ਜਾ, ਬਹਿ ਜਾ, ਕਰਦੇ ਤੇਰੇ ਨਾਲ ਗੱਲ ਸਰਦਾਰਾ, ਬਹਿ ਜਾ ਤੇ।
ਕੀ ਗੱਲ ਕਰਨੀ ਆ
ਲੋਣਾ ਆ ਗਿਆ ਸਰਦਾਰਾ, ਹੈ ਕੋਈ ਯਕੀਨ ਕਿਸੇ ਤੇ?
ਬੰਤਿਆ? ਦੱਸ ਕਿਆ ਗੱਲ ਹੋ ਗਈ?
ਉਹ ਮਾਲਕ ਬਣਿਆ ਬਲਦੇਵ ਸੋ, ਉਹ ਜਿਹੜਾ ਬਾਹਰ ਰਹਿੰਦਾ, ਉਹਦੇ ਘਰ ਪੱਚੀ ਸਾਲ ਤੋਂ ਪ੍ਰਵਾਸੀ ਮਜ਼ਦੂਰ ਕੰਮ ਕਰਦਾ ਸੀ।
ਹੂੰ ਹੂੰ
ਉਹ ਪਰਸੋਂ ਬਲਦੇਵ ਸਿੰਘ ਦੀ ਘਰ ਵਾਲੀ ਦਾ ਕਤਲ ਕਰਕੇ ਉਹ ਸਭ ਕੁਝ ਲੁੱਟ ਫੁੱਟ ਕੇ ਲੈ ਗਿਆ।
ਲੈ।
ਹਾਂ, ਕਲਯੁਗ ਆ ਗਿਆ, ਕਲਯੁਗ। ਅੱਜ ਕੱਲ ਨਹੀਂ ਕਿਸੇ ਤੇ ਯਕੀਨ, ਕਿਸੇ ਨੂੰ ਘਰ ਰੱਖਣਾ ਮੌਤ ਨੂੰ ਸੱਦਾ ਦੇਣ ਦੇ ਬਰਾਬਰ ਵਾ।
ਗੁਰਦੇਵ ਸਿਆਂ, ਵਾਕਿਆ ਹੀ ਠੀਕ ਆ, ਇੱਥੇ ਵੱਡੇ ਵੱਡੇ ਲੋਕ ਪੈਸੇ ਤੇ ਮਰ ਜਾਂਦੇ ਨੇ। ਹੋ ਸਕਦਾ ਮੇਰੇ ਨਾਲ ਵੀ ਅਜਿਹਾ ਹੀ ਹੋਇਆ ਹੋਵੇ। ਆ ਜਾ ਬਈ ਗਾਮਿਆ, ਹਾੜਾ ਹਾੜਾ ਲਾਈਏ, ਆ ਜਾ।
ਸਰਦਾਰਾ, ਅੱਜ ਪੈਗ ਲਾਉਣ ਦਾ ਕੋਈ ਮੂਡ ਨਹੀਂ ਹੈਗਾ।
ਗਾਮਿਆ, ਕੋਈ ਲਾਟਰੀ ਲੱਗ ਗਈ?
ਸਰਦਾਰਾ, ਲਾਟਰੀ ਤਾਂ ਕਿਸਮਤ ਵਾਲਿਆਂ ਦੀ ਲੱਗਦੀ ਆ, ਸਾਡੀ ਇੰਨੀ ਕਿਸਮਤ ਕਿੱਥੇ।
ਤੂੰ ਤੂੰ ਅੱਜ ਕੋਠੀ ਗਿਆ ਸੀ?
ਹਾਂ, ਗਿਆ ਸੀ।
ਤੂੰ ਤੂੰ ਕੀ ਲੈਣ ਗਿਆ ਸੀ ਉੱਥੇ?
ਜਦੋਂ ਸਾਡੇ ਸਾਹਿਬ ਪੁੱਛੇ ਹੀ ਰਹੇ ਆ ਤਾਂ ਦੱਸ ਦਿੰਨੇ ਆ ਵੀ ਮੈਂ ਖੇਤ ਗੇੜਾ ਮਾਰਨ ਜਾਣਾ ਸੀਗਾ, ਇਸ ਕਰਕੇ ਸਾਈਕਲ ਲੈਣ ਗਿਆ ਸੀ।
ਆੜਤੀਏ ਤੋਂ ਛੇ ਲੱਖ ਲੈ ਕੇ ਆਇਆ ਸੀ, ਕਿਤੇ ਤੂੰ ਤਾਂ ਨਹੀਂ?
ਦੇਖੀ ਕਿਤੇ ਸਰਦਾਰਾ, ਉਹ ਪੱਚੀ ਸਾਲ ਦੀ ਕੀਤੀ ਕਰਾਈ ਖੂਹ 'ਚ ਨਾ ਪਾ ਦੇਈਂ। ਤੈਨੂੰ ਕੀ ਲੱਗਦਾ ਇਹ ਕੰਮ ਮੈਂ ਕੀਤਾ?
ਮੈਂ ਕੀ ਕਰਾਂ ਗਾਂਬਿਆ, ਮੇਰੇ ਪੁੱਤ ਨੇ ਮੈਨੂੰ ਕਿਹਾ ਵੀ ਇਹ ਕੰਮ ਤੂੰ ਕੀਤਾ, ਤੂੰ ਤੋਂ ਪੈਸੇ ਚੱਕੇ ਆ।
ਹੈਂ? ਨਾ ਜੋਰੇ ਨੂੰ ਕੀ ਲੋੜ ਪੈ ਗਈ ਐਡਾ ਵੱਡਾ ਇਲਜ਼ਾਮ ਮੇਰੇ ਸਿਰ ਲਾਉਣ ਦੀ?
ਉਹ ਤੂੰ ਇਲਜ਼ਾਮ ਦੀ ਗੱਲ ਕਰਦਾ? ਮੇਰੇ ਪੁੱਤ ਨੇ ਆਪ ਤੈਨੂੰ ਦੇਖਿਆ ਪੈਸੇ ਲੈ ਕੇ ਜਾਂਦੇ ਨੂੰ।
ਨਹੀਂ ਨਹੀਂ ਸਰਦਾਰ ਜੀ, ਉਹਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਹੋਣੀ ਆ।
ਨਾ, ਤੈਨੂੰ ਕੀ ਲੱਗਦਾ ਮੇਰਾ ਪੁੱਤ, ਮੇਰਾ ਖੂਨ ਝੂਠ ਬੋਲਦਾ? ਉਹ ਤੇਰੇ ਵਰਗਾ ਨਹੀਂ।
ਨਾ ਸਰਦਾਰਾ, ਪੱਚੀ ਸਾਲ ਦਾ ਇੱਕ ਥਾਲੀ 'ਚ ਬਹਿ ਕੇ ਖਾਧਾ, ਇੱਕ ਮਿੰਟ ਦੇ ਵਿੱਚ ਖੂਹ 'ਚ ਪਾ ਕੇ ਰੱਖ ਦਿੱਤਾ। ਕਦੀ ਨੋਹਾਂ ਨਾਲੋਂ ਮਾਸ ਵੱਖ ਹੋਏ ਆ। ਮੈਂ ਜੋਰੇ ਕੋਲ ਜਾ ਕੇ ਪਤਾ ਕਰਦਾ। ਸਰਦਾਰਾ, ਜ਼ਰੂਰ ਤੁਹਾਨੂੰ ਕੋਈ ਗਲਤਫਹਿਮੀ ਹੋਈ ਆ। ਮੈਂ ਜੋਰੇ ਕੋਲੋਂ ਸਭ ਪਤਾ ਕਰਕੇ ਰਹੂੰਗਾ, ਸੱਚ ਦਾ ਸੱਚ, ਝੂਠ ਦਾ ਝੂਠ, ਸਭ ਲਿਤਾਰਾ ਕਰਕੇ ਹਟੂੰਗਾ। ਹੁਣ ਮੇਰੇ ਸਰ ਇਹ ਇਲਜ਼ਾਮ ਲਾਇਆ, ਮੈਂ ਇਹ ਸਾਰਾ ਕੁਝ ਸੱਚ ਕੱਢ ਕੇ ਹਟੂੰਗਾ। ਸਰਦਾਰਾ, ਮੈਂ ਸੱਚ ਕੱਢ ਕੇ ਹਟੂੰਗਾ।
ਉਹ ਤੂੰ ਪੁੱਛਣ ਦੀ ਗੱਲ ਕਰਦਾ ਉਹਨੂੰ?
ਮੈਂ ਹੁਣੇ ਜਾ ਕੇ ਜੋਰੇ ਨੂੰ ਪਤਾ ਕਰਦਾ, ਹੁਣੇ ਪੁੱਛਦਾ ਉਹਦੇ ਕੋਲੋਂ ਜਾ ਕੇ।
ਉਹ ਤੂੰ ਮੇਰੇ ਘਰ।
ਮੇਰੇ ਬਾਪੂ ਜੀ ਨਾਲ ਮੰਮੀ ਨੇ ਤੇ ਵੀਰੇ ਨੇ ਬਹੁਤ ਵੱਡਾ ਧੋਖਾ ਕੀਤਾ ਹੈ। ਇਹ ਤਾਂ ਬਹੁਤ ਹੀ ਗਲਤ ਹੋ ਗਿਆ ਹੈ।
ਮੈਨੂੰ ਲੱਗਦਾ ਹੀ ਨਹੀਂ, ਮੈਨੂੰ ਪੱਕਾ ਯਕੀਨ ਆ ਇਹ ਉਹਦੇ ਤੋਂ ਇਲਾਵਾ ਇਸ ਘਰ ਵਿੱਚ ਆਉਂਦਾ ਹੀ ਕੌਣ ਆ?
ਜਦੋਂ ਮੈਂ ਕਾਲਜ ਤੋਂ ਆਇਆ ਤਾਂ ਗਾਮਾ ਦੇ ਕੱਛ ਵਿੱਚ ਝੋਲਾ ਲੈ ਕੇ ਜਾਂਦਾ ਸੀ।
ਡੈਡੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਕਰਨੀ ਹੈ ਪੁੱਤ?
ਡੈਡੀ ਜੀ, ਕੱਲ ਮੈਂ ਦੇਖਿਆ ਸੀ ਤੁਸੀਂ ਗਾਮੇ ਚਾਚੇ ਨਾਲ ਜੋ ਕੀਤਾ ਉਹ ਗਲਤ ਕੀਤਾ ਆ।
ਕੀ ਗਲਤ ਕੀਤਾ ਮੈਂ ਪੁੱਤ?
ਡੈਡੀ ਜੀ, ਉਹ ਪੈਸੇ ਗਾਮੇ ਚਾਚੇ ਨੇ ਨਹੀਂ, ਵੀਰੇ ਤੇ ਮੰਮੀ ਨੇ ਚੱਕੇ ਸੀ। ਕਹਿੰਦੇ ਸੀ ਪਿਓ ਨੂੰ ਨਾ ਪਤਾ ਲੱਗੇ, ਨਹੀਂ ਤਾਂ ਜਾਨੋਂ ਮਾਰ ਦੇਣਗੇ।
ਜੀਤੋ, ਤੂੰ ਇਹ ਚੰਗਾ ਨਹੀਂ ਕੀਤਾ।
ਭਲਾ ਮੈਂ ਕੀ ਨਹੀਂ ਚੰਗਾ ਕੀਤਾ?
ਮੈਂ ਗਾਮੇ ਨੂੰ ਆਪਣੇ ਭਰਾ ਤੋਂ ਵੀ ਚੰਗਾ ਸਮਝਦਾ ਸੀ, ਤੂੰ ਉਹ ਤੇ ਪੈਸਿਆਂ ਦਾ ਇਲਜ਼ਾਮ ਲਾ ਕੇ ਮੇਰੇ ਤੋਂ ਵੱਖ ਕਰ ਦਿੱਤਾ।
ਹਾਂ ਹਾਂ, ਮੈਂ ਆਪਣੇ ਹੱਥੀਂ ਪੈਸੇ ਚੱਕ ਕੇ ਜੋਰੇ ਨੂੰ ਦਿੱਤੇ ਸੀ। ਹੈ ਤੂੰ ਤਾਂ ਕਿਸੇ ਦੀ ਗੱਲ ਸੁਣਦਾ ਨਹੀਂ ਹੈ। ਆ ਦੋ ਸਾਲ ਹੋ ਗਏ ਮੁੰਡੇ ਨੂੰ ਗੱਡੀ ਲੈਣ ਲਈ ਪੈਸੇ ਮੰਗਦੇ ਨੂੰ, ਤੈਨੂੰ ਤਾਂ ਜਾਰੀਆਂ ਪਕਾਉਣ ਦੀ ਅੱਗ ਲੱਗੀ ਆ, ਤੈਨੂੰ ਕੋਈ ਘਰ ਦੀ ਫਿਕਰ ਤਾਂ ਹੈ ਨਹੀਂ ਗੀ ਹੈ। ਆ ਨਾਲੇ ਜਿਹੜੀ ਤੇਰੀ ਜ਼ਮੀਨ ਜਾਇਦਾਦ ਆ ਨਾ, ਤੂੰ ਕੱਲਾ ਹੀ ਹੱਕਦਾਰ ਨਹੀਂ, ਅਸੀਂ ਵੀ ਜ਼ਿੰਮੇਵਾਰ ਆ, ਅਸੀਂ ਵੀ ਹੱਕਦਾਰ ਆ।
ਮੇਰਾ ਜੀ ਕਰਦਾ ਤੇਰੇ ਖਾ ਕੇ ਕੁੱਟ ਦਿਆਂ। ਹੈਂ, ਮੈਨੂੰ ਇੱਥੇ ਅੰਦਰ ਮੰਜੇ ਤੇ ਕੌਣ ਪਾ ਗਿਆ? ਹਾਂ, ਮੇਰੀ ਮਨਪ੍ਰੀਤ ਧੀ ਤੋਂ ਬਿਨਾਂ ਮੇਰਾ ਇੱਥੇ ਹੋਰ ਹੈ ਵੀ ਕੌਣ ਆ ਜੋ ਮੇਰਾ ਇੰਨਾ ਖਿਆਲ ਰੱਖੇ? ਗੁਰਦੇਵ ਸਿਆਂ, ਓਏ ਐਡੀ ਵੱਡੀ ਗਲਤੀ, ਉਹ ਰੱਬ ਵਰਗੇ ਯਾਰ ਤੇ ਗਲਤ ਹੱਥ ਚੁੱਕਿਆ। ਐਦਾਂ ਕਰ, ਛੇਤੀ ਪਤਾ ਕਰ ਗਾਮੇ ਦਾ, ਉਹ ਅਣਖੀ ਬਹੁਤ ਆ, ਕਿਤੇ ਕੁਛ ਕਰ ਹੀ ਨਾ ਬੈਠਾ ਹੋਵੇ।
ਬਾਕੀ ਤੁਸੀਂ ਪ੍ਰਬੰਧ ਕਰੋ।
ਦੇਵ ਸਿੰਘ ਨੂੰ ਸੱਦਣਾ ਪੈਣਾ।
ਆ ਲਓ, ਹਾਂ, ਸੱਦ ਲਓ, ਨਾਲ ਲਓ ਜਵਾਨ।
ਸੁਨੇਹਾ ਸੁਨੇਹਾ ਭੇਜੋ ਉਹਨੂੰ।
ਹਾਂਜੀ, ਤੇ
ਹਾਂਜੀ, ਉਹ ਉਹਨੇ ਤਾਂ ਫਾਹਾ ਲੈ ਲਿਆ,
ਗਾਮਾ ਹੈ
ਆਹ ਲੈ ਲਿਆ ਮੋਟਰ ਤੇ,
ਕਿੱਥੇ
ਆਹ ਪਚੰਗੀ ਵਾਲੀ ਮੋਟਰ ਤੇ ਜਾਮਣ ਨਾਲ ਲੱਟ ਕੇ ਫਾਹਾ ਲੈ ਲਿਆ।
ਹੈ?
ਹਾਂ ਭਾਈ, ਸੱਚੀ ਗੱਲ ਵਾ ਇਹ, ਇਹਨੇ ਬੈਲੀ ਨੇ ਦੱਸਿਆ ਸਾਨੂੰ,
ਤੈਨੂੰ ਕਿਹਨੇ ਦੱਸਿਆ?
ਉਹ ਮੈਂ ਆਂਦਾ ਸੀਗਾ ਉਧਰੋਂ ਭੰਗ ਮਲ ਕੇ।
ਇਹ ਦੇਖ ਕੇ ਆਇਆ। ਹੁਣ ਪ੍ਰਬੰਧ ਕਰੋ ਉਹਦਾ।
ਉਹ ਗਾਮਿਆ, ਉਹ ਗਾਮਿਆ ਮੇਰੇ, ਉਹ ਗਾਮਿਆ ਮੇਰੇ ਯਾਰ, ਮੈਨੂੰ ਇੱਕ ਮੌਕਾ ਦੇ ਦੇ, ਮੈਂ ਆਪਣੀ ਗਲਤੀ ਸੁਧਾਰਦਾ। ਉਹ ਮੇਰੇ ਸਿਰ ਭਾਰ ਛੱਡ ਗਿਆ ਵੀਰਾ ਮੇਰਾ।
ਹਾਂ ਬਈ ਬੈਲੀਆ, ਸੰਸਕਾਰ ਦਾ ਪ੍ਰਬੰਧ ਕਰੋ, ਜੇ ਪੁਲਿਸ ਦਾ ਚੱਕਰ ਪੈ ਗਿਆ ਤਾਂ ਫਿਰ ਬਹੁਤ ਔਖੇ ਹੋਵਾਂਗੇ। ਗੁਰਦੇਵ ਸਿੰਘ ਨੂੰ ਨਾਲ ਲੈ ਕੇ ਇਹਦਾ ਕੋਈ ਸੰਸਕਾਰ ਦਾ ਪ੍ਰਬੰਧ ਕਰੋ। ਹੈਂ,
ਚਾਹੀਦਾ ਤਾਂ ਹੈਗਾ।
ਚਾਹੀਦਾ ਨਹੀਂ, ਇਹ ਤੇ ਜ਼ਰੂਰੀ ਆ। ਜੇ ਪੁਲਿਸ ਦਾ ਚੱਕਰ ਪੈ ਗਿਆ, ਛੁੱਟਣਾ ਔਖਾ ਹੋ ਜੂ, ਬਹੁਤ ਗਲਤ ਕੰਮ ਹੋ ਗਿਆ।
ਮੋਹ ਮਾਇਆ ਹੋਇਆ ਜੀ, ਮੋਹ ਮਾਇਆ।
ਹਾਂ, ਤੇ ਨਾਲ ਲੈ ਚਾਰ ਬੰਦੇ। ਇਹ ਬੈਲੀਆ ਹੁਣ ਤੇਰਾ ਕੰਮ ਆ, ਗੁਰਦੇਵ ਸਿੰਘ ਦਾ ਸਿੱਟ ਕੇ ਸਿਰ ਬਹਿ ਗਿਆ।
ਮੈਂ ਜਾਣਦਾ ਨਹੀਂ,
ਹਾਂ,
ਬਾਲਣ ਦਾ ਬਤਾਤਾ।
ਬਸ ਫਿਰ ਇਹਦਾ ਵੀ ਪ੍ਰਬੰਧ ਕਰੋ, ਪੁਲਿਸ ਦਾ ਚੱਕਰ ਨਾ ਪੈ ਜਾਵੇ।
ਮੇਰਾ ਉਹ ਮੇਰਾ ਵੀਰਾ, ਉਹ ਮੈਨੂੰ ਭੁੱਲਦਾ ਬਸਾ ਲੜਦੇ ਦਾ।
ਹੈਲੋ, ਕੌਣ ਬੋਲਦਾ ਜੀ?
ਮੈਂ ਕਿਤੇ ਬੋਲਦਾ।
ਤੁਹਾਡਾ ਮੁੰਡਾ ਨਵੀਂ ਗੱਡੀ ਲੈ ਕੇ ਗਿਆ?
ਸ਼ਾਇਦ ਗਿਆ ਹੋਵੇਗਾ, ਮੈਂ ਤਾਂ ਕਦੋਂ ਦਾ ਘਰੋਂ ਆਇਆ ਵਾਪਸ।
ਉਹਦਾ ਜੀ ਐਕਸੀਡੈਂਟ ਹੋ ਗਿਆ, ਹਾਲਤ ਬਹੁਤ ਮਾੜੀ ਆ। ਸਰਕਾਰੀ ਹੋਸਪਿਟਲ ਦਾਖਲ ਕਰਾਇਆ ਹੋਇਆ।
ਹਾਂ।
ਹਾਂਜੀ, ਜ਼ਖਮੀ ਬਹੁਤ ਹੋ ਗਿਆ ਤੁਹਾਡਾ ਮੁੰਡਾ, ਤੁਸੀਂ ਛੇਤੀ ਤੋਂ ਛੇਤੀ ਇੱਥੇ ਹੋਸਪਿਟਲ ਪਹੁੰਚੋ।
ਉਹ ਜਿੱਥੇ ਬੇਕਸੂਰ ਫਾਹਾ ਲੈ ਕੇ ਮਰ ਜਾਣ, ਉੱਥੇ ਇੱਕ ਕਸੂਰਵਾਰ ਐਕਸੀਡੈਂਟ ਨਾਲ ਮਰ ਵੀ ਜਾਵੇ ਤਾਂ ਕੋਈ ਬੜੀ ਗੱਲ ਨਹੀਂ ਹੈਗੀ। ਉਹ ਮੇਰੇ ਯਾਰਾ ਗਾਮਿਆ, ਮੈਨੂੰ ਭੁੱਲ ਬਖਸ਼ਾਉਣ ਦਾ ਇੱਕ ਮੌਕਾ ਤਾਂ ਦੇ ਦਿੰਦਾ।